ਦੇ ਵਿੱਚ ਇਕੱਤਰ ਸਾਰੀ ਸਤਿਕਾਰਯੋਗ ਸਾਧ ਸੰਗਤ ਜੀ, ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸਾਰਿਆਂ ਦਾ ਬੜਾ ਮਸ਼ਕੂਰ ਹਾਂ ਕਿ ਤੁਸੀਂ, ਪਤਾ ਲੱਗਿਆ ਕਿ ਪਿਛਲੇ 2 ਘੰਟਿਆਂ ਤੋਂ ਜ਼ਿਆਦਾ ਸਾਡੀਆਂ ਭੈਣਾਂ, ਬਜ਼ੁਰਗ, ਨਗਰ ਨਿਵਾਸੀ, ਸਰਪੰਚ ਰਾਜਵਿੰਦਰ ਸਿੰਘ, ਮੈਂਬਰ ਪੰਚਾਇਤ, ਨੰਬਰਦਾਰ, ਬੱਚੇ, ਇਸੇ ਤਰ੍ਹਾਂ ਇੰਨੀ ਗਰਮੀ ਦੇ ਵਿੱਚ ਤੁਸੀਂ ਇੱਥੇ ਸਾਡੇ ਇਕੱਠ ਵਿੱਚ ਬੈਠੇ ਹੋ। ਇੱਕ ਗੱਲ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਜਿਹੜਾ ਮੇਰਾ ਆਪਣਾ ਜੱਦੀ ਪਿੰਡ ਹੈ, ਉਹਦਾ ਨਾਮ ਵੀ ਰਾਮਗੜ੍ਹ ਹੈ। ਰਾਮਗੜ੍ਹ ਦੇ ਨਾਮ ਤੋਂ ਤਾੜੀਆਂ ਮਾਰੋ। ਆਪਾਂ ਪੇਂਡੂ ਪੇਂਡੂ ਹੋ ਗਏ, ਆਪਾਂ ਪੇਂਡੂ ਪੇਂਡੂ ਹੋ ਗਏ ਇਸ ਨਾਲ। ਬੱਚਿਓ, ਹੁਣ ਜਰਾ ਚੀਕਾਂ ਨਹੀਂ ਮਾਰਨੀਆਂ, ਜ਼ਰਾ ਗੱਲ ਧਿਆਨ ਨਾਲ ਸੁਣਿਓ। ਇਹਦੀ ਆਵਾਜ਼ ਥੋੜੀ ਘਟਾਓ। ਆ ਠੀਕ ਹੈ, ਬੰਦ ਕਰੋ। ਮੈਂ ਇਹ ਕਹਿਣਾ ਚਾਹੁੰਦਾ ਵਾਂ, ਤੁਸੀਂ ਬਾਜਵਾ ਸਾਹਿਬ ਤੋਂ ਸਾਰੀਆਂ ਗੱਲਾਂ ਸੁਣੀਆਂ, ਜਿਹੜੀ ਸਾਡੇ ਇੰਡੀਆ ਗੱਠਜੋੜ ਕਾਂਗਰਸ, ਜਿਸ ਨੇ ਇਸ ਦੇਸ਼ ਵਿੱਚ 50-55 ਸਾਲ ਰਾਜ ਕੀਤਾ, ਅਗਰ ਸਾਡੀ ਸਰਕਾਰ ਬਣਦੀ ਆ ਤੇ ਜੋ ਉਹ ਕਹਿ ਕੇ ਗਏ ਨੇ, ਮੈਂ ਲੋਕ ਸਭਾ ਦੇ ਵਿੱਚ ਉਹਨਾਂ ਸਾਰੀਆਂ ਗੱਲਾਂ ਤੇ ਪਹਿਰਾ ਦਊਂਗਾ। ਅਗਰ ਸਾਡੀ ਪਾਰਟੀ ਸਰਕਾਰ ਉਹ ਗੱਲਾਂ ਪੂਰੀਆਂ ਨਹੀਂ ਕਰੇਗੀ, ਮੈਂ ਅਸਤੀਫਾ ਦੇ ਕੇ ਤੁਹਾਡੇ ਵਿੱਚ ਆਣ ਕੇ ਬਹਿ ਜਾਊਂਗਾ। ਇਹ ਮੇਰਾ ਤੁਹਾਡੇ ਨਾਲ ਵਾਅਦਾ। ਮੈਂ ਤੁਹਾਡਾ ਗਰੰਟਰ ਹਾਂ। ਜਿੱਦਾਂ ਬੈਂਕ ਤੋਂ ਲੋਨ ਲਈਦਾ ਨਾ, ਉਦੋਂ ਆਪਾਂ ਗਰੰਟੀ ਭਰੀ ਦੀ ਆ। ਮੈਂ ਤੁਹਾਡਾ ਬਤੌਰ ਗਰੰਟਰ ਤੇ ਤੁਹਾਡਾ ਵਕੀਲ ਉੱਥੇ ਕੰਮ ਕਰੂੰਗਾ। ਮੈਂ ਦੇਖ ਰਿਹਾ ਸੀਗਾ ਕਿ ਇਸ ਪੰਡਾਲ ਦੇ ਵਿੱਚ ਨਿਰੋਲ ਪੇਂਡੂ ਤਬਕਾ ਬੈਠਾ, ਕਿਸਾਨ ਬੈਠੇ ਨੇ, ਖੇਤ ਮਜ਼ਦੂਰ ਬੈਠੇ ਨੇ, ਕਿਰਤੀ ਬੈਠੇ ਨੇ, ਕਾਮੇ ਬੈਠੇ ਨੇ, ਪਛੜੇ ਹੋਏ ਬੈਠੇ ਨੇ, ਦਲਿਤ ਬੈਠੇ ਨੇ, ਲਤਾੜੇ ਹੋਏ ਬੈਠੇ ਨੇ। ਇਸ ਇਕੱਠ ਨੂੰ ਦੇਖ ਕੇ ਇਹ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸਾਡਾ ਦੇਸ਼ ਹਲੇ, ਆ ਬੱਚਿਆਂ ਨੂੰ ਚੁੱਪ ਕਰਾਉਣਾ, ਸਾਡਾ ਦੇਸ਼ ਦੋ ਹਿੱਸਿਆਂ 'ਚ ਵੰਡਿਆ ਹੋਇਆ ਹੈ। ਆਪਣੀ ਆਵਾਜ਼ ਪਤਲੀ ਕਰਾਓ, ਆਪਣਾ ਸਪੀਕਰ ਲਿਆਓ ਛੋਟਾ ਵਾਲਾ ਬਕਸੇ ਵਾਲਾ। ਸਾਡਾ ਦੇਸ਼ ਦੋ ਭਾਰਤਾਂ 'ਚ ਆ। ਇੱਕ ਭਾਰਤ ਉਹ ਜਿਹੜਾ ਰਾਤ ਦੇ 12-1 ਵਜੇ ਤਾਈਂ ਉੱਥੇ ਲਹਿਰੇ ਬਹਿਰੇ ਲੱਗੇ ਸ਼ਹਿਰਾਂ ਦੇ ਵਿੱਚ ਨੋਟਾਂ, ਲੋਕਾਂ ਕੋਲ ਬਹੁਤ ਨੋਟ ਨੇ, ਮਹਿੰਗੇ ਮਹਿੰਗੇ ਹੋਟਲਾਂ 'ਚ ਰੋਟੀ ਖਾਂਦੇ ਨੇ। ਇੱਕ ਪੰਜ ਸਿਤਾਰੇ ਹੋਟਲ ਵਿੱਚ ਜਾ ਕੇ ਜੇ ਇੱਕ ਬੰਦੇ ਦਾ 50, 10,000 ਰੁਪਇਆ ਰੋਟੀ ਦਾ ਬਿੱਲ ਵੀ ਦੇ ਸਕਦੇ ਨੇ, ਇੰਨੀ ਉਹਨਾਂ ਦੀ ਸਮਰੱਥਾ ਹੈ। ਗੱਡੀਆਂ ਮੋਟਰਾਂ ਇੱਕ ਇੱਕ ਘਰ ਵਿੱਚ ਤਿੰਨ ਤਿੰਨ ਚਾਰ ਚਾਰ ਖੜੀਆਂ, ਬੱਚੇ ਜਿਹੜੇ ਨੇ ਉਹਨਾਂ ਦੇ ਉਹ ਚੰਗੇ ਤੋਂ ਚੰਗੇ ਤੋਂ ਚੰਗੇ ਸਕੂਲ ਵਿੱਚ ਪੜ੍ਹ ਰਹੇ ਨੇ।
ਸਾਰਿਆਂ ਦੇ ਕੋਲ ਇਲਾਜ ਜੋਗੇ ਪੈਸੇ ਨੇ ਤੇ ਜ਼ਿੰਦਗੀ ਜਿਹੜੀ ਆ ਉਹਨਾਂ ਦੀ ਕਾਫੀ ਸੰਤੁਸ਼ਟ ਹੈ। ਦੂਸਰਾ ਭਾਰਤ ਆ ਪੇਂਡੂ ਬੈਠਾ, ਜਿਹਦੇ ਵਿੱਚ ਗਰੀਬ ਆਦਮੀ ਦੇ ਕੋਲ ਸਹੀ ਮਾਇਨਿਆਂ ਵਿੱਚ ਛੱਤ ਹੈ ਨਹੀਂ ਗੀ ਹਲੇ ਪੱਕੀ, ਸਹੀ ਮਾਇਨਿਆਂ ਵਿੱਚ ਉਹਨਾਂ ਦੇ ਕੋਲ ਬਾਇੱਜ਼ਤ ਰੋਟੀ, ਰੋਟੀ ਤਾਂ ਹੈ ਪਰ ਆ ਜਿਹੜੀ ਸਰਕਾਰਾਂ ਦਿੰਦੀਆਂ ਨੇ ਕਣਕ, ਬਾਇੱਜ਼ਤ ਰੋਟੀ ਨਹੀਂ ਗੀ। ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਤੇ ਮਜਬੂਰ ਨੇ ਜਿੱਥੇ ਟੀਚਰ ਨਹੀਂ ਹਨ। ਉਹਨਾਂ ਦੇ ਮਾਪੇ ਉਹਨਾਂ ਸਰਕਾਰੀ ਹਸਪਤਾਲਾਂ ਧੱਕੇ ਖਾਣ ਨੂੰ ਮਜਬੂਰ ਨੇ ਜਿੱਥੇ ਡਾਕਟਰ ਨਹੀਂ ਹਨ, ਜਿੱਥੇ ਦਵਾਈਆਂ ਨਹੀਂ ਹਨ। ਬਹੁਤ ਸਾਰੇ ਪੇਂਡੂ ਲੋਕ ਇਲਾਜ ਦੁੱਖੋਂ ਮਰ ਜਾਂਦੇ ਨੇ। ਇਹ ਹੈ ਸਾਡੇ ਪੇਂਡੂ ਭਾਰਤ ਦੀ ਤਸਵੀਰ। ਅੱਛਾ, ਅਫਸੋਸ ਇਸ ਗੱਲ ਦਾ ਕਿ ਪੇਂਡੂ ਭਾਰਤ 65% ਤੇ ਸ਼ਹਿਰੀ ਭਾਰਤ 35 ਪੈਸੇ, ਤੇ 35 ਪੈਸੇ ਵਾਲੇ ਦੀ ਚੜ੍ਹਤ ਤੇ 65% ਉਹ ਥੱਲੇ, ਤੇ 35 ਦੇ ਵਕੀਲ ਸਾਰੇ ਲੋਕ ਸਭਾ ਦੇ ਮੈਂਬਰ ਤੇ 65 ਦਾ ਵਕੀਲ ਕੋਈ ਲੋਕ ਸਭਾ ਦਾ ਮੈਂਬਰ ਨਹੀਂ, ਕੋਈ ਰਾਜ ਸਭਾ ਦਾ ਮੈਂਬਰ ਨਹੀਂ, ਕੋਈ ਐਮਐਲਏ ਨਹੀਂ। ਕਿਉਂ? ਇਹ ਕਿਉਂ ਹੈ ਕਿ 543 ਦੇ ਹਾਊਸ ਵਿੱਚ ਲੋਕ ਸਭਾ 'ਚ ਬਹੁ ਗਿਣਤੀ ਜੱਟਾਂ ਦੇ, ਕਾਮਿਆਂ ਦੇ ਮੁੰਡੇ ਜਾਂਦੇ ਨੇ ਜਿਹੜੇ ਰਿਜ਼ਰਵੇਸ਼ਨ 'ਚ ਆ। ਪਰ ਉੱਥੇ ਕਾਨੂੰਨ ਕਿਹਦੇ ਪਾਸ ਕੀਤੇ ਜਾਂਦੇ ਨੇ? ਅੰਬਾਨੀਆਂ ਦੇ, ਅਡਾਨੀਆਂ ਦੇ, ਟਾਟਿਆਂ ਦੇ, ਬਿਰਲਿਆਂ ਦੇ, ਕਾਰਖਾਨੇਦਾਰਾਂ ਦੇ, ਫੈਕਟਰੀ ਵਾਲਿਆਂ ਦੇ। ਤੁਹਾਨੂੰ ਪਤਾ ਵਾ, ਸ਼ਾਇਦ ਤੁਸੀਂ ਮੰਨਣਾ ਨਹੀਂ ਮੇਰੀ ਗੱਲ। ਆ ਪਾਣੀ ਬਾਅਦ ਚ ਵੰਡਣਾ ਜੀ, ਲੱਡੂ ਬਾਅਦ ਚ, ਬਾਅਦ ਚ, ਬਾਅਦ ਚ, ਇਮੀਡੀਏਟਲੀ ਬੰਦ, ਬੰਦ, ਬੰਦ। ਜਿੱਥੇ 2 ਘੰਟੇ ਦੇ ਬੈਠੇ ਹੋ, ਨਹੀਂ ਤਾਂ ਹੋਰ ਥੋੜੀ ਦੇਰ। ਮੈਂ ਕਹਿ ਰਿਹਾ ਸੀ, ਤੁਸੀਂ ਮੰਨਣਾ ਨਹੀਂ, ਮੇਰੀਆਂ ਭੈਣਾਂ ਨੇ ਕਹਿਣਾ ਕਿ ਝੂਠ ਬੋਲਦਾ। ਤੁਹਾਨੂੰ ਪਤਾ ਵਾ ਕਿ ਮੋਦੀ ਸਾਹਿਬ ਦੀ ਸਰਕਾਰ ਨੇ ਪਿਛਲੇ 10 ਸਾਲਾਂ ਦੇ ਵਿੱਚ ਕਿੰਨਾ ਕਰਜ਼ਾ ਮਾਫ ਕੀਤਾ ਅਮੀਰਾਂ ਦਾ? ਤੁਸੀਂ ਮੰਨਣਾ ਹੀ ਨਹੀਂ, ਤੁਸੀਂ ਕਹਿਣਾ ਐਵੇਂ ਮਾਰਦਾ ਹੈ, ਪਰ ਇਸ ਲੋਕ ਸਭਾ ਦੀ ਇਨਫੋਰਮੇਸ਼ਨ ਹੈ, 15 ਲੱਖ ਕਰੋੜ ਰੁਪਈਆ। ਪੰਜਾਬ ਦਾ ਸਾਰੀ ਸਰਕਾਰ ਦਾ ਖਰਚਾ ਇੱਕ ਸਾਲ ਦਾ 1.5 ਲੱਖ ਕਰੋੜ ਆ, 10 ਗੁਣਾ ਜ਼ਿਆਦਾ ਅਮੀਰਾਂ ਦਾ, ਜਿਹੜੇ ਪਹਿਲਾਂ ਹੀ ਬੜੇ ਅਮੀਰ ਨੇ, ਉਹਨਾਂ ਦਾ ਮੋਦੀ ਨੇ 15 ਲੱਖ ਕਰੋੜ ਮਾਫ ਕੀਤਾ। ਅੱਜ ਇਹਨਾਂ ਦਾ ਮੈਂ ਨਾਮ ਲਿਆ ਔਰ ਇਹ ਹਨ ਕੋਈ 100, 200, 150 ਕੰਪਨੀ, ਲੋਕੀ ਨਹੀਂ, ਪਰਿਵਾਰ ਨਹੀਂ, ਕੰਪਨੀਆਂ। ਤੇ ਆ ਜਿਹੜੇ ਤੁਸੀਂ ਬੈਠੇ ਹੋ ਪੰਜਾਬ ਦੇ ਲੋਕੀ, ਆ ਸਾਰੇ ਪੰਜਾਬ ਦੇ ਖੇਤ ਮਜ਼ਦੂਰ, ਬੇਜ਼ਮੀਨਾਂ ਅਤੇ ਕਿਸਾਨ ਦਾ ਕਰਜ਼ਾ 1 ਲੱਖ ਕਰੋੜ ਤੇ ਕਿੰਨੇ ਘਰਾਂ ਦਾ ਵਾ? 13 ਤੋਂ 14 ਲੱਖ ਪਰਿਵਾਰਾਂ ਦਾ ਹੈ। ਪਰ ਕਿਸੇ ਨੇ ਉੱਥੇ ਗੱਲ ਹੀ ਨਹੀਂ ਕੀਤੀ। ਤੁਹਾਡਾ ਵਕੀਲ ਹੀ ਹੈ ਨਹੀਂਗਾ ਉੱਥੇ।
ਕਿਸੇ ਨੇ ਪੱਖ ਹੀ ਨਹੀਂ ਰੱਖਿਆ। ਉਹ ਕਿ ਤੁਸੀਂ 15 ਲੱਖ ਉਹਨਾਂ ਦਾ ਮਾਫ ਕਰਤਾ, ਉਹ 15ਵਾਂ ਹਿੱਸਾ ਸਾਡਾ ਵੀ ਮਾਫ ਕਰ ਦਿਓ। ਤੁਹਾਡਾ ਵਕੀਲ ਕੋਈ ਹੋਊਗਾ ਤਾਂ ਉਹੀ ਬੋਲੂਗਾ ਨਾ। ਅਦਾਲਤ ਵਿੱਚ ਕੇਸ ਲੜਿਆ ਜਾਂਦਾ, ਇੱਕ ਪਾਸੇ ਸਰਕਾਰ ਦਾ ਪੱਖ, ਇੱਕ ਪਾਸੇ ਗੁਨਾਹਗਾਰ ਦਾ ਪੱਖ, ਆਪਣਾ ਪੱਖ ਹੀ ਹੈ ਨਹੀਂ ਸੀ। ਔਰ ਦੂਸਰਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਮੈਂ ਤਿੰਨ ਵਾਰੀ ਐਮਐਲਏ ਰਿਹਾ, ਮੈਂ ਵਿਰੋਧੀ ਧਿਰ ਦਾ ਆਗੂ ਰਿਹਾ ਜਿੱਦਾਂ ਬਾਜਵਾ ਸਾਹਿਬ ਨੇ। ਮੈਂ ਤੁਹਾਨੂੰ ਗਵਾਹੀ ਦੇਣਾ, ਗਵਾਹੀ, ਉੱਥੇ ਦੇਖਿਆ ਆਪਣੀ ਅੱਖਾਂ ਨਾਲ, 117 ਐਮਐਲਏ ਚੁਣ ਕੇ ਜਾਂਦੇ ਨੇ ਤੇ 100 ਸੁੱਚੇ ਮੂੰਹ ਮੁੜ ਕੇ ਵਾਪਸ ਆਉਂਦਾ ਆ। ਤੁਹਾਡਾ ਉਗੋਕੇ ਆ ਬਾਹਰ ਜੇਸੀਬੀਆਂ ਚਲਾ ਕੇ ਪੁਲਿਸ ਦੇ ਸਹਾਰੇ ਨਾਲ ਪਿੰਡਾਂ 'ਚ ਕੀਤੇ ਹੋਏ ਚੰਗੇ ਕੰਮਾਂ ਨੂੰ ਤਾਂ ਢਾਹ ਸਕਦਾ ਵਾ, ਪਰ ਇਹ ਇੱਕ ਸ਼ਬਦ ਨਹੀਂ ਬੋਲ ਸਕਦਾ ਉਸ ਵਿਧਾਨ ਸਭਾ ਵਿੱਚ ਜਿੱਥੇ ਤੁਸੀਂ ਇਹਨੂੰ ਚੁਣ ਕੇ ਭੇਜਿਆ। ਐਡਾ ਕਾਇਰ, ਐਡਾ ਕਮਜ਼ੋਰ, ਔਰ ਇਹਦੇ ਕੋਲ ਕੋਈ ਲਿਆਕਤ ਨਹੀਂ ਗੀ, ਇਹਦੇ ਅੰਦਰ ਕੋਈ ਤੱਥ ਨਹੀਂ ਗੇ। ਬੋਲਣ ਵਾਸਤੇ ਲੱਤਾਂ 'ਚ ਜਾਨ ਚਾਹੀਦੀ ਆ, ਮਨ ਵਿੱਚ ਵਿਚਾਰ ਚਾਹੀਦੇ ਨੇ ਮੇਰੇ ਵੀਰੋ। ਠੀਕ ਹੈ, ਤੁਸੀਂ ਚੁਣ ਦਿੱਤਾ, ਐਮਐਲਏ ਬਣ ਗਿਆ, ਹੁਣ 5 ਸਾਲ ਤੋਂ ਪਹਿਲਾਂ ਤਾਂ ਲੱਥੂਗਾ ਨਹੀਂ, ਪਰੰਤੂ ਬਹੁਤੇ ਸੁੱਚੇ ਮੂੰਹ ਮੁੜਦੇ ਨੇ। ਤੇ ਉਹ ਤਾਂ 543 ਦਾ ਹਾਊਸ ਹੈ, ਦੇਸ਼ ਦਾ ਸਾਰਾ ਮੀਡੀਆ ਹੁੰਦਾ ਉੱਥੇ, ਇੰਟੈਲੀਜੈਂਟ, ਬਹੁਤ ਹੁਸ਼ਿਆਰ ਅਫਸਰ ਬੈਠੇ ਨੇ ਉੱਥੇ। ਤਾਂ ਪਹਿਲਾਂ ਹੀ ਆਮ ਬੰਦੇ ਦੇ ਲੱਤਾਂ ਕੰਬਦੀਆਂ ਬੋਲਣ ਲੱਗੇ। ਉੱਥੇ ਬੋਲਣ ਵਾਸਤੇ ਬਹੁਤ ਜ਼ਿਆਦਾ ਆ। ਪਿੱਛੋਂ ਚੁੱਪ ਕਰਾ ਲਿਆ ਸਭ, ਉਹ ਪਿੱਛੇ ਕੌਣ ਬੈਠੇ ਆ? ਬੀਬੀਆਂ ਨੂੰ ਕਹੋ। ਉੱਥੇ ਬੋਲਣ ਲਈ ਤਾਂ ਫਿਰ ਹੋਰ ਵੀ ਜ਼ਿਆਦਾ ਹਿੰਮਤ ਚਾਹੀਦੀ ਹੋਊਗੀ। ਮੈਂ ਨਹੀਂ ਕਹਿੰਦਾ ਕਿ ਮੈਂ ਇਕੱਲਾ ਬੜਾ ਤਕੜਾ, ਨਹੀਂ, ਮੈਂ ਨਹੀਂ ਕਹਿੰਦਾ ਕਿ ਇਕੱਲਾ ਮੈਂ ਮਿਟਾ ਦੂੰ ਸਭ ਕੁਝ ਜਾਂ ਤੁਹਾਨੂੰ 2, 4, 6 ਮਹੀਨਿਆਂ ਵਿੱਚ ਤੁਹਾਨੂੰ ਰਜਾ ਦੂੰਗਾ, ਨਹੀਂ। ਪਰ ਇੱਕ ਗੱਲ ਮੰਨ ਕੇ ਚੱਲਿਓ ਕਿ ਖਹਿਰਾ ਉੱਥੇ ਮੂਕ ਦਰਸ਼ਕ ਨਹੀਂ ਬਣ ਕੇ ਬੈਠੇਗਾ, ਤੁਹਾਡੇ ਸਾਰੇ ਮੁੱਦਿਆਂ ਦੀ ਗੱਲ ਉੱਥੇ ਲੋਕ ਸਭਾ ਵਿੱਚ ਠੋਕ ਵਜਾ ਕੇ ਬੋਲੇਗਾ। ਇਹਨਾਂ ਵਾਂਗੂ ਬੰਧੂਆ ਮਜ਼ਦੂਰ ਨਹੀਂ ਬਣੇਗਾ। ਇਹ 92 ਤੁਸੀਂ ਭੇਜੇ, ਇਹ ਬੰਧੂਆ ਮਜ਼ਦੂਰ ਨੇ। ਦੱਸੋ ਮੈਨੂੰ ਕਿੱਦਣ ਬੋਲੇ? ਤੁਹਾਨੂੰ ਮੁੱਦੇ ਗਿਣਾਉਣਾ ਮੈਂ। ਸਭ ਤੋਂ ਪਹਿਲਾਂ ਗਰੀਬਾਂ ਦੇ 25 ਬੰਦੇ ਮਾਰ ਗਏ ਦਲਿਤਾਂ ਦੇ ਗੁਜਰਾ ਪਿੰਡ ਵਿੱਚ ਇੱਥੇ, ਜਾਲੀ ਜੀ ਜ਼ਹਿਰੀਲੀ ਸ਼ਰਾਬ ਪੀ ਕੇ। ਦੱਸੋ ਮੈਨੂੰ ਕਿਹੜਾ ਬੋਲਿਆ ਮੀਤ ਹੇਅਰ ਦੇ ਨਾਲ ਦਾ? ਆ ਉਹ ਤੋਂ ਅੱਗੇ ਚਲੋ, ਆ ਸਿੱਧੂ ਮੂਸੇ ਵਾਲੇ ਦਾ ਕਤਲ ਹੋ ਗਿਆ 2 ਸਾਲ ਪਹਿਲਾਂ। ਇਹਨਾਂ ਦੀ ਬੇਵਕੂਫੀ ਕਰਕੇ, ਸਿਕਿਉਰਿਟੀ ਵਿਡਰਾਅ ਕਰਕੇ ਇਹਨਾਂ ਨੇ ਸਾਰੀ ਫੇਸਬੁੱਕ ਤੇ ਪਾਤੀ, ਗੈਂਗਸਟਰਾਂ ਨੇ 24 ਘੰਟਿਆਂ ਦਾ ਉਹਦਾ ਕਤਲ ਕਰਤਾ। 2 ਸਾਲ ਹੋ ਗਏ, ਬਲਕੌਰ ਸਿੰਘ ਧੱਕੇ ਖਾ ਰਿਹਾ ਇਨਸਾਫ ਲਈ। ਗੈਂਗਸਟਰ ਅੰਦਰੋਂ ਟੀਵੀ ਦੀਆਂ ਇੰਟਰਵਿਊਆਂ ਦੇ ਰਹੇ ਨੇ। ਦੱਸੋ ਮੈਨੂੰ ਇਹ 92 ਚੋਂ ਕਿਹੜਾ ਬੋਲਿਆ ਸਿੱਧੂ ਮੂਸੇਵਾਲੇ ਦੇ ਹੱਕ ਵਿੱਚ? ਕਿਸਾਨਾਂ, ਖੇਤ ਮਜ਼ਦੂਰਾਂ ਨੂੰ ਤਾਜ਼ਾ ਕੁੱਟ ਪਈ ਆ ਸ਼ੰਭੂ ਦੇ ਬਾਰਡਰ ਦੇ ਉੱਤੇ, ਖਨੌਰੀ ਦੇ ਬਾਰਡਰ ਦੇ ਉੱਤੇ, ਟਰੈਕਟਰ ਭਰਤੇ, ਅਥਰੂ ਗੈਸ ਮਾਰੇ, ਸ਼ੁਭਕਰਨ ਮਾਰਤਾ, ਪ੍ਰੀਤਪਾਲ ਚੱਕ ਕੇ ਬੋਰੀ 'ਚ ਹੱਡੀਆਂ ਪਸਲੀਆਂ ਇੱਕ ਕਰਤੀਆਂ, ਜਬਾੜਾ ਤੋੜ ਦਿੱਤਾ।
ਕਿਹੜਾ 92 ਚ ਬੋਲਿਆ ਇਹਨਾਂ ਦੇ ਹੱਕ ਵਿੱਚ? ਇੱਥੇ ਬਸ ਨਹੀਂ ਮੇਰੇ ਵੀਰੋ, ਸਾਡੇ ਪੰਜਾਬ ਦੇ ਨੌਜਵਾਨ ਹੋਣ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਰਗੇ, ਉਹ ਧਰਮ ਦਾ ਪ੍ਰਚਾਰ ਕਰਨ, ਉਹ ਨਸ਼ੇ ਦੇ ਖਿਲਾਫ ਬੋਲਣ, ਓਏ ਉਹਨੂੰ ਫੜ ਕੇ ਭਗਵੰਤ ਮਾਨ ਥਾਲੀ 'ਚ ਰੱਖ ਕੇ NSA ਲਾ ਕੇ ਉਹਨੂੰ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਵਿੱਚ 4000 ਕਿਲੋਮੀਟਰ ਦੂਰ ਭੇਜ ਦੇਵੇ। ਇਹ ਬੰਧੂਆ ਮਜ਼ਦੂਰ 92 ਨਹੀਂ ਬੋਲੇ। ਤੇ ਜੇ ਬੋਲਣਾ ਹੀ ਨਹੀਂ ਤੇ ਫਿਰ ਆਪਾਂ ਇਹਨਾਂ ਨੂੰ ਚੁਣਿਆ ਕਿਉਂ ਆ? ਤੁਹਾਡੇ ਲਾਗੇ ਮਾਨਸਾ 'ਚ ਇੱਕ ਪਰਮਿੰਦਰ ਸਿੰਘ ਝੋਟਾ, ਉਹ ਕੀ ਕਰਦਾ ਸੀ? ਉਹ ਨਸ਼ੇ ਦੇ ਖਿਲਾਫ ਲੜਾਈ ਲੜਦਾ ਸੀ। ਭਗਵੰਤ ਮਾਨ ਨੇ ਉਹਨੂੰ ਝੂਠੇ ਕੇਸ ਵਿੱਚ ਅੰਦਰ ਕਰਤਾ। ਕੋਈ ਤੁਹਾਡੇ 92 ਚੋਂ ਨਹੀਂ ਬੋਲਿਆ ਇੱਥੋਂ। ਉਸ ਤੋਂ ਬਾਅਦ ਭਾਨਾ ਸਿੱਧੂ, ਉਹ ਟਰੈਵਲ ਏਜੰਟਾਂ ਦੇ ਖਿਲਾਫ ਬੋਲਦਾ ਸੀ, ਉਹਨੂੰ ਫੜ ਕੇ ਅੰਦਰ ਦੇ ਦਿੱਤਾ। ਆ ਤੁਹਾਡੇ ਸਾਹਮਣੇ ਖਹਿਰਾ ਖੜਾ, ਆ ਜਿੰਨੇ ਮੁੱਦੇ ਗਿਣਾਏ ਤੁਹਾਨੂੰ, ਇਹਨਾਂ ਸਾਰਿਆਂ ਦੇ ਘਰਾਂ ਵਿੱਚ ਗਿਆ, ਸਾਰਿਆਂ ਦੀ ਆਵਾਜ਼ ਚੁੱਕੀ, ਭਗਵੰਤ ਨੂੰ ਚੁੱਭੀ ਕਿ ਕਿਹੜਾ ਜਿਹੜਾ ਮੇਰੇ ਸਾਹਮਣੇ ਖੜ ਕੇ ਵਿਧਾਨ ਸਭਾ 'ਚ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ। ਮੈਨੂੰ ਚੱਕ ਕੇ ਝੂਠੇ ਕੇਸ ਵਿੱਚ ਨਾਭੇ ਜੇਲ੍ਹ 'ਚ ਸੁੱਟਤਾ। ਮੇਰੀ ਭੈਣੋ, 4 ਮਹੀਨੇ ਕੱਟੇ ਮੈਂ। ਜਦੋਂ ਜ਼ਮਾਨਤ ਹੋਣੀ ਸੀਗੀ, ਇੱਕ ਹੋਰ ਝੂਠਾ ਕੇਸ ਪਾ ਕੇ ਮੈਨੂੰ ਕਪੂਰਥਲੇ ਦੇ CIA staff 'ਚ ਲੈ ਗਏ। ਮੈਨੂੰ ਆਪਣੇ ਜੇਲ੍ਹ ਜਾਣ ਦਾ ਦੁੱਖ ਨਹੀਂਗਾ, ਜੇਲ੍ਹਾਂ ਬੰਦਿਆਂ ਲਈ ਬਣੀਆਂ ਨੇ, ਪਰੰਤੂ ਇਹ ਦੱਸੋ ਮੈਨੂੰ ਕਿ ਭਗਵੰਤ ਮਾਨ ਦੀ ਸਰਕਾਰ ਤੇ 92 ਬੰਦੇ ਅਸੀਂ ਇਸ ਲਈ ਚੁਣ ਕੇ ਭੇਜੇ ਸੀਗੇ ਕਿ ਉਹ ਸਾਡੇ ਤੇ ਝੂਠੇ ਪਰਚੇ ਕਰਨ, ਸਾਡੇ ਬਣੇ ਬਣਾਏ ਨਿਕਾਸੀ ਨਾਲੇ ਨੂੰ ਜੇਸੀਬੀਆਂ ਢਾਉਣ ਤੇ ਪਿੰਡ ਵਿੱਚ 1 ਰੁਪਈਆ ਨਾ ਦੇਣ, ਇਸ ਲਈ ਚੁਣੇ ਸੀ ਅਸੀਂ? ਜਾਂ ਇਸ ਲਈ ਚੁਣੇ ਸੀ ਕਿ ਇਹ ਸਾਡੇ ਨੌਜਵਾਨਾਂ ਤੇ ਤਸ਼ੱਦਦ ਕਰਨ, ਸਾਡੇ ਸਿੱਧੂ ਮੂਸੇਵਾਲੇ ਨੂੰ ਮਰਵਾ ਦੇਣ, ਕਿਸਾਨਾਂ ਨੂੰ ਬੀਜੇਪੀ ਦੇ ਹਰਿਆਣਾ ਪੁਲਿਸ ਦੇ ਹਵਾਲੇ ਕਰਕੇ ਉਹਨੂੰ ਕੁੱਟ ਲੈਣ ਦੇਣ? ਆਹ ਇਹਨਾਂ ਦੀ ਕਰਤੂਤ ਹੈ। ਭੈਣੋ, ਭਗਵੰਤ ਮਾਨ ਦਾ ਤਾਂ ਟੱਬਰ ਰੋ ਰਿਹਾ। ਜਿਹੜਾ ਉਹਦਾ ਪਹਿਲਾ ਟੱਬਰ ਸੀਗਾ, ਉਹਦੀ ਲੜਕੀ ਸੀਰਤ ਕੌਰ ਮਾਨ ਅਮਰੀਕਾ 'ਚ ਰਹਿੰਦੀ ਆ, ਵਿਆਹੁਣ ਯੋਗ ਆ। ਇਸ ਨੇ ਆਪਣੇ ਟੱਬਰ ਨੂੰ ਛੱਡ ਕੇ ਆਪਣੀ ਅੱਧੀ ਉਮਰ ਦੀ ਕੁੜੀ ਨਾਲ ਵਿਆਹ ਕਰਾਇਆ ਔਰ ਸ਼ਰਾਬੀ ਹਾਲਤ ਵਿੱਚ 26 ਜਨਵਰੀ ਨੂੰ ਜਦੋਂ ਦੇਸ਼ ਦਾ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਸੀਗਾ ਤੇ ਸ਼ਰਾਬੀ ਹੋਇਆ ਕਹਿੰਦਾ, ਤੁਹਾਨੂੰ ਖੁਸ਼ਖਬਰੀ ਦੇਣ ਲੱਗਿਆ, ਮੇਰੇ ਘਰ ਇੱਕ ਖੁਸ਼ਖਬਰੀ ਆਈ, ਬੱਚਾ ਪੈਦਾ ਹੋ ਰਿਹਾ ਹੈ। ਸਾਨੂੰ ਬੱਚੇ ਦਾ ਕੋਈ ਇਤਰਾਜ਼ ਨਹੀਂ, ਅਸੀਂ ਵਧਾਈ ਦੇ ਦਿੰਦੇ ਆ। ਪਰ ਉਹ ਕੁੜੀ ਮੂਹਰੇ ਆਈ, ਉਹ ਕਹਿੰਦੀ, ਉਹ ਜਿਹੜਾ ਸਾਡਾ ਨਹੀਂ ਹੋਇਆ, ਉਹ ਜਿਹੜੀ ਮੇਰੀ ਮਾਂ ਨੂੰ ਕੁੱਟਦਾ ਸੀ, ਜਿਹੜਾ ਮੇਰੇ ਭਰਾ ਦਾ ਨਹੀਂ ਹੋਇਆ, ਜਿਹੜਾ ਮੇਰਾ ਵਿਆਹ ਨਹੀਂ ਕਰ ਸਕਿਆ, ਉਹ ਪੰਜਾਬ ਦੇ ਲੋਕੋ, ਇਹ ਭਗਵੰਤ ਮਾਨ ਤੁਹਾਡਾ ਕਿੱਦਾਂ ਹੋ ਸਕਦਾ? ਅੱਛਾ, ਹੁਣ ਮੈਨੂੰ ਬੋਲ ਕੇ ਦੱਸਿਓ ਤੁਸੀਂ ਕਿ ਪਿਛਲੇ 26 ਮਹੀਨਿਆਂ 'ਚ ਕਦੀ ਭਗਵੰਤ ਮਾਨ ਤੁਹਾਡੀ ਕਚਹਿਰੀ ਵਿੱਚ ਆਇਆ? ਜਰਾ ਬੋਲ ਕੇ ਦੱਸੋ, ਉੱਚੀ ਬੋਲੋ ਜਰਾ, ਸੁਣ ਰਹੇ ਨੇ।
ਹਾਂ, ਅੱਛਾ, ਇਹ ਦੱਸੋ, ਬੜਾ ਰੌਲਾ ਪਾਉਂਦਾ, ਨੌਕਰੀਆਂ ਦੇਤੀਆਂ, ਨੌਕਰੀਆਂ ਦੇਤੀਆਂ, ਨੌਕਰੀਆਂ ਦੇਤੀਆਂ। ਮੈਂ 300 ਤੋਂ ਜ਼ਿਆਦਾ ਪਿੰਡਾਂ 'ਚ ਗਿਆ ਵਾਂ, ਮੈਂ ਪਤਾ ਕਰਾਇਆ ਉਹ ਨੌਕਰੀ ਕਿੱਥੇ ਦਿੱਤੀ ਆ, ਕੋਈ ਦੱਸੋ, ਲੱਭੋ। ਤੇ ਮੈਂ ਪਿੰਡ ਪਿੰਡ ਜਾ ਕੇ ਹੋਕਾ ਦਿੱਤਾ, ਜੇ 40,000 ਨੌਕਰੀ ਕਹਿੰਦਾ ਦਿੱਤੀ ਆ ਤੇ ਰਾਮਗੜ੍ਹ ਵਿੱਚ ਵੀ ਮੈਨੂੰ ਲੱਗਦਾ 50-60 ਤਾਂ ਆਈਆਂ ਹੋਣਗੀਆਂ। ਭੈਣੋ, ਬੋਲ ਕੇ ਦੱਸੋ, ਤੁਹਾਡੇ 50-60 ਨੌਕਰੀਆਂ ਆਈਆਂ? ਅੱਛਾ, ਇੱਕ ਦੋ ਤਾਂ ਆਈਆਂ ਹੋਣੀਆਂ, ਇੱਕ ਦੋ ਵੀ ਨਹੀਂ ਆਈਆਂ। ਉਹ ਲਾਨਤ ਆ ਭਗਵੰਤ ਤੇਰੇ ਤੇ, ਲਾਨਤ। ਇਸ ਕਰਕੇ ਮੇਰੇ ਵੀਰੋ, ਮੈਂ ਤੁਹਾਨੂੰ ਕਹਿਣ ਆਇਆ ਵਾਂ, ਤੁਹਾਨੂੰ ਪਤਾ ਨੌਕਰੀਆਂ ਕਿੱਥੇ ਗਈਆਂ? ਅੱਛਾ, ਇੱਕ ਗੱਲ ਬੜੀ ਅੱਛੀ ਸੁਣੋ। ਮੈਂ ਜਦੋਂ ਪਿੰਡਾਂ ਜਾਣਾ, ਭੁੰਜੇ, ਤੁਸੀਂ ਤਾਂ ਕੁਰਸੀਆਂ ਤੇ ਬੈਠੀਆਂ, ਭੁੰਜੇ ਬੈਠੀਆਂ ਗਰੀਬਾਂ ਦੀਆਂ ਔਰਤਾਂ, ਦਲਿਤਾਂ ਦੀਆਂ, ਮੈਂ ਜਦੋਂ ਜਾਣਾ, ਲੋਕੀ ਕਹਿੰਦੇ ਨਾ ਦਾਣੇ ਮੁਫਤ ਦਿਆਂਗੇ, ਤੁਹਾਨੂੰ ਬਿਜਲੀ ਮੁਫਤ ਦਿਆਂਗੇ, ਤੁਹਾਨੂੰ ਫਲਾਨੀ ਚੀਜ਼। ਉਹ ਮੈਨੂੰ ਕਹਿੰਦੀਆਂ, ਵੀਰੇ ਇੱਧਰ ਆ ਬਹਿ ਸਾਡੇ ਕੋਲ, ਸਾਨੂੰ ਦਾਣੇ ਮੁਫਤ ਨਹੀਂ ਚਾਹੀਦੇ, ਸਾਡੀਆਂ ਲੜਕੀਆਂ ਤੇ ਬੱਚਿਆਂ ਨੂੰ ਰੋਜ਼ਗਾਰ ਚਾਹੀਦਾ ਵਾ ਮੇਰੇ। ਇਹ ਕਹਿੰਦੇ ਆ ਲੋਕੀ। ਤੇ ਮੈਂ ਪਤਾ ਕਰਾਇਆ, ਹਾਂਜੀ ਤੁਹਾਡੀ ਗੱਲ ਹੀ ਕਰ ਰਿਹਾ, ਮੈਂ ਪਤਾ ਕਰਾਇਆ ਨੌਕਰੀਆਂ ਕਿੱਥੇ ਗਈਆਂ। ਇਹ ਕਹਿੰਦਾ ਮੈਂ 40,000 ਦਿੱਤੀ ਆ, ਉਹ ਗਈਆਂ ਕਿੱਥੇ? ਭੈਣੋ, ਉਹ ਲੈ ਗਏ ਹਰਿਆਣੇ ਵਾਲੇ, ਉਹ ਲੈ ਗਏ ਰਾਜਸਥਾਨ ਵਾਲੇ, ਉਹ ਲੈ ਗਏ ਦਿੱਲੀ ਵਾਲੇ। ਕਿਉਂ? ਕਿਉਂਕਿ ਸਾਡੇ ਕੋਲ ਉਸ ਨੌਕਰੀ ਨੂੰ ਬਾਹਰ ਦੇਣ ਤੋਂ ਜਾਣ ਤੋਂ ਕੋਈ ਕਾਨੂੰਨ ਨਹੀਂਗਾ। ਸਾਡੇ ਕੋਲ ਕੋਈ ਸ਼ਰਤ ਨਹੀਂ ਰੱਖੀ ਜਾਂਦੀ ਕਿ ਨੌਕਰੀ ਅਪਲਾਈ ਕਰਨ ਲੱਗੇ ਪੰਜਾਬ ਦਾ ਡੋਮਿਸਾਈਲ, ਅੰਗਰੇਜ਼ੀ ਦਾ ਵਰਡ ਹੈ ਲਫ਼ਜ਼, ਕਿ ਉਹ ਪੰਜਾਬ ਦਾ ਬਸ਼ਰ ਹੋਣਾ ਚਾਹੀਦਾ। ਕੋਈ ਕਾਨੂੰਨ ਨਹੀਂਗਾ ਤੇ ਨੌਕਰੀਆਂ ਸਾਰੀਆਂ ਚਲੀ ਗਈਆਂ ਬਾਹਰ। ਤੇ ਮੈਂ ਜਿਹੜਾ ਐਮਪੀ ਦਾ ਕੰਮ ਆ, ਜਿਹੜਾ ਐਮਐਲਏ ਦਾ ਕੰਮ ਆ, ਮੈਂ ਇੱਕ ਪ੍ਰਾਈਵੇਟ ਮੈਂਬਰ ਬਿੱਲ, ਇੱਕ ਨਿੱਜੀ ਐਮਐਲਏ ਦਾ ਬਿੱਲ ਜੋ ਦੇ ਸਕਦਾ, ਮੈਂ ਸਪੀਕਰ ਕੁਲਤਾਰ ਸੰਧਵਾਂ ਦੀ ਕਚਹਿਰੀ ਵਿੱਚ ਦਿੱਤਿਆਂ ਨੂੰ 1.5 ਸਾਲ ਹੋ ਗਿਆ, ਪਿਛਲੇ ਜਨਵਰੀ ਚ ਦਿੱਤਾ ਔਰ ਉਹਨੂੰ ਕਿਹਾ ਕਿ ਸਾਡੇ ਦੇਸ਼ ਵਿੱਚ ਤਿੰਨ ਸੂਬਿਆਂ ਪਹਿਲਾਂ ਕਾਨੂੰਨ ਬਣੇ ਨੇ, ਸੁਣੋ, ਹਿਮਾਚਲ ਪ੍ਰਦੇਸ਼, ਗੁਜਰਾਤ, ਉੱਤਰਾਖੰਡ। ਤੁਸੀਂ ਇਹਨਾਂ ਸੂਬਿਆਂ ਵਿੱਚ ਜਾ ਕੇ ਕਿਤੇ ਸਰਕਾਰੀ ਨੌਕਰੀ ਨਹੀਂ ਲੈ ਸਕਦੇ ਕਿਉਂਕਿ ਉਹਨਾਂ ਕੋਲ ਕਾਨੂੰਨ ਹੈ। ਤੁਸੀਂ ਉੱਥੇ ਵੋਟਰ ਨਹੀਂ ਬਣ ਸਕਦੇ, ਤੁਸੀਂ ਉੱਥੇ ਜ਼ਮੀਨ ਨਹੀਂ ਲੈ ਸਕਦੇ। ਹਾਂ, ਲੈ ਸਕਦੇ ਹੋ ਸ਼ਰਤਾਂ ਪੂਰੀਆਂ ਕਰਕੇ। ਮੈਂ ਕਿਹਾ ਕਿ ਹਿਮਾਚਲ ਦੀ ਤਰਜ਼ ਤੇ ਪੰਜਾਬ ਦੇ ਵਿੱਚ ਵੀ ਕਾਨੂੰਨ ਬਣਾਓ ਕਿ ਜਿੰਨੀਆਂ ਸਰਕਾਰੀ ਨੌਕਰੀਆਂ ਨਿਕਲਣ, ਉਹ ਸਾਡੇ ਬੱਚੇ ਪੰਜਾਬ ਦੇ ਪਹਿਲਾਂ ਹੀ ਬੇਰੁਜ਼ਗਾਰ ਨੇ, ਨਸ਼ੇ 'ਚ ਫਸ ਰਹੇ ਨੇ, ਵਿਦੇਸ਼ਾਂ ਵਿੱਚ ਜਾ ਰਹੇ ਨੇ, ਪਹਿਲਾਂ ਇਹ ਨੌਕਰੀਆਂ ਉਹਨਾਂ ਵਾਸਤੇ ਰਾਖਵੀਆਂ ਰੱਖੀਆਂ ਜਾਣ। ਦੱਸੋ, ਮੈਂ ਕੋਈ ਗਲਤ ਗੱਲ ਕੀਤੀ ਮੇਰੇ ਵੀਰੋ?
ਬੱਚੇ ਬਹੁਤ ਸਿਆਣੇ ਤੁਹਾਡੇ ਪਿੰਡ ਦੇ। ਭਗਵੰਤ ਕਹਿੰਦਾ ਆ, ਸੁਣੋ ਭਗਵੰਤ ਕੀ ਕਹਿੰਦਾ, ਕਹਿੰਦਾ ਇੱਥੇ ਕੋਈ ਖਹਿਰਾ ਫਿਰਦਾ, ਉਹ ਸਾਰਿਆਂ ਨਾਲ ਲੜਦਾ ਰਹਿੰਦਾ। ਮੈਂ ਤੁਹਾਨੂੰ ਲੜਾਕਾ ਬੰਦਾ ਲੱਗਦਾ? ਲੜਦਾ ਮੈਂ ਨਹੀਂ, ਲੜਦਾ ਮੈਂ ਸਰਕਾਰ ਨਾਲ, ਤੁਹਾਡੇ ਨਾਲ ਨਹੀਂ ਲੜਦਾ, ਮੈਂ ਸਰਕਾਰ ਨਾਲ ਪੱਕਾ ਲੜਦਾ ਵਾਂ, ਕਿਉਂਕਿ ਮੈਂ ਲੋਕਾਂ ਲਈ ਲੜਦਾ ਵਾਂ। ਇਸ ਕਰਕੇ ਭਗਵੰਤ ਕਹਿੰਦਾ ਇੱਥੇ ਕੋਈ ਖਹਿਰਾ ਫਿਰਦਾ ਕੋਈ, ਮਤਲਬ ਮੈਂ ਤਿੰਨ ਵਾਰ ਦਾ ਐਮਐਲਏ, ਸਾਬਕ ਵਿਰੋਧੀ ਧਿਰ, ਮੈਂ ਕੋਈ ਹੋ ਗਿਆ। ਉਹ ਜੇ ਮੈਂ ਕੋਈ ਆ ਤੇ ਤੁਸੀਂ ਤਾਂ ਕੁਝ ਵੀ ਨਹੀਂ ਹੋ। ਕਹਿੰਦਾ ਖਹਿਰੇ ਨੇ ਕਿਹਾ ਕਿ ਬਿਹਾਰ ਲੋਕੀ ਜਿਹੜੇ ਬਾਹਰੋਂ ਆਉਂਦੇ ਨੇ, ਉਹਨਾਂ ਨੂੰ ਪੰਜਾਬ 'ਚ ਨਹੀਂ ਆਉਣ ਦੇਣਾ ਚਾਹੀਦਾ। ਇਹ ਗਲਤ ਗੱਲ ਕਰਦਾ। ਸਾਡੇ ਬੱਚੇ ਵੀ ਕੈਨੇਡਾ ਗਏ ਨੇ, ਅਮਰੀਕਾ। ਓਏ ਭਗਵੰਤ ਮਾਨ, ਇੱਧਰ ਗੱਲ ਕਰ, ਅੱਖ 'ਚ ਅੱਖ ਪਾ ਕੇ ਸੁਣ, ਬਾਕੀ ਮੈਂ ਉੱਧਰ ਦੱਸ ਦਿੰਦਾ। ਕੀ ਕਹਿੰਦਾ ਇਹ ਕਿ ਕੈਨੇਡਾ, ਅਮਰੀਕਾ, ਮੈਂ ਪੰਜਾਬ ਦੇ ਲੱਖਾਂ ਲੋਕ ਚਲੇ ਗਏ ਨੇ ਬਾਹਰ। ਦੱਸੋ ਮੈਨੂੰ, ਬਿਨਾਂ ਸ਼ਰਤ ਕੈਨੇਡਾ ਵਿੱਚ ਕੋਈ ਜਾ ਕੇ ਬਣ ਸਕਦਾ ਉੱਥੋਂ ਦਾ ਨਾਗਰਿਕ? ਪਹਿਲਾਂ ਪਾਸਪੋਰਟ, ਫਿਰ ਵੀਜ਼ਾ, ਫਿਰ ਵਰਕ ਪਰਮਿਟ, ਫਿਰ ਸਾਰੀਆਂ ਸ਼ਰਤਾਂ, 10, 20, 50 ਲੱਖ ਖਰਚਾ, ਫਿਰ ਜਾ ਕੇ ਤੁਹਾਨੂੰ ਕਿਤੇ ਬਾਸ਼ਿੰਦਾ ਬਣਾਉਂਦੇ ਨੇ। ਤੇ ਸਾਡੇ ਪੰਜਾਬ ਵਿੱਚ ਜਿਹੜਾ ਮਰਜ਼ੀ ਆ ਸਕਦਾ। ਮੈਨੂੰ ਆਉਣ ਦਾ ਇਤਰਾਜ਼ ਕੋਈ ਨਹੀਂਗਾ। ਇਹ ਗੈਰ ਪੰਜਾਬੀ ਸਾਡੇ ਭਰਾ ਨੇ, ਗਰੀਬ ਆਦਮੀ ਨੇ, ਆਓ, ਪੈਸੇ ਕਮਾਓ, ਘਰ ਪਾਲੋ, ਆਪਣੇ ਘਰਾਂ 'ਚ ਪੈਸੇ ਵਾਪਸ ਕਰੋ, ਪਰ ਸਾਡੀ ਸਰਕਾਰੀ ਨੌਕਰੀਆਂ ਦਾ ਪਹਿਲਾ ਅਧਿਕਾਰ ਪੰਜਾਬ ਦੇ ਨੌਜਵਾਨਾਂ ਨੂੰ ਚਾਹੀਦਾ। ਦੂਸਰਾ ਕਿ ਸਾਡੀ 3 ਕਰੋੜ ਆਬਾਦੀ ਚੋਂ ਅੱਜ ਜਦੋਂ ਮੈਂ ਗੱਲ ਕਰ ਰਿਹਾ, 70-75 ਲੱਖ ਪੰਜਾਬੀ ਵਿਦੇਸ਼ਾਂ ਵਿੱਚ ਜਾ ਚੁੱਕਾ ਹੈ ਔਰ ਜਾਈ ਜਾਂਦੇ ਨੇ ਤੁਹਾਡੇ ਬੱਚੇ। ਤੁਹਾਡੇ ਮਾਲਵੇ ਵਿੱਚ ਬਹੁਤ, ਸੰਗਰੂਰ 'ਚ ਵੀ ਕੰਮ ਸ਼ੁਰੂ ਹੋ ਗਿਆ। ਜੇ ਇਸੇ ਤਰ੍ਹਾਂ ਰਿਹਾ ਕਿ ਆਪਣੇ ਬਾਹਰ ਤੇ ਬਾਹਰਲੇ ਅੰਦਰ, ਇਹ 15-20 ਸਾਲ 'ਚ ਤੁਹਾਨੂੰ ਪੱਗ ਨਹੀਂ ਦਿਸਣੀ, ਤੁਹਾਨੂੰ ਜ਼ੁਬਾਨ ਨਹੀਂ ਲੱਭਣੀ, ਤੁਹਾਨੂੰ ਸੱਭਿਆਚਾਰ ਨਹੀਂ ਲੱਭਣਾ। ਇਸ ਕਰਕੇ ਮੈਂ ਕਿਹਾ ਕਾਨੂੰਨ, ਕਾਨੂੰਨ, ਕਾਨੂੰਨ। ਅੱਜ ਪ੍ਰਾਈਮ ਮਿਨਿਸਟਰ ਸਾਹਿਬ ਬੋਲ ਪਏ, ਹੋਰ ਤਾਂ ਹੋਰ ਮੋਦੀ ਸਾਹਿਬ, ਉਹਨਾਂ ਨੂੰ ਪਤਾ ਨਹੀਂ ਕਿਹਨੇ ਦਿਖਾਤੀ ਮੇਰੀ ਉਹ ਤਕਰੀਰ। ਕਹਿੰਦੇ ਪੰਜਾਬ ਚੋਂ ਇੱਕ ਕਾਂਗਰਸ ਦਾ ਰਜਵਾੜਾ ਬੋਲ ਰਿਹਾ। ਤੁਹਾਨੂੰ ਰਜਵਾੜਾ ਲੱਗਦਾ ਮੈਂ? ਆ ਭਿੱਜਿਆ ਪਿਆ ਮੈਂ, ਬੁਰੀ ਹਾਲਤ ਆ ਮੇਰੀ। ਆ 250 ਦੀ ਜੁੱਤੀ ਮੇਰੇ ਇੱਥੇ ਪਾਈ ਹੋਈ। ਆ ਭਗਵੰਤ ਦੀ ਜੁੱਤੀ ਪਤਾ ਕਿੰਨੇ ਦੀ ਹੁਣ? 5 ਲੱਖ ਦੀ ਭੈਣੋ, ਬ੍ਰਾਂਡਡ ਜੁੱਤੀ। ਆ 250 ਵਾਲੇ ਨੂੰ ਕਹਿੰਦਾ ਰਜਵਾੜਾ। ਮੈਂ ਹੁਣ ਉਹਦਾ ਬਿਆਨ ਵਾਪਸ ਦੇਣ ਲੱਗਿਆ ਕਿ ਪਹਿਲੀ ਗੱਲ ਤਾਂ ਮੈਂ ਰਜਵਾੜਾ ਨਹੀਂ। ਕਹਿੰਦਾ ਜੀ ਪੰਜਾਬ 'ਚ ਕਹਿੰਦਾ ਬਿਹਾਰੀਏ ਨਾ ਆਉਣ ਦਿਓ। ਮੈਂ ਬਿਹਾਰੀਏ ਸ਼ਬਦ ਕਿਹਾ ਹੀ ਨਹੀਂ, ਨਾ ਮੈਂ ਕਿਸੇ ਹੋਰ ਸੂਬੇ ਦਾ ਨਾਮ ਲਿਆ। ਮੈਂ ਕਿਹਾ ਗੈਰ ਪੰਜਾਬੀ ਆਓ, ਪੈਸੇ ਕਮਾਓ, ਰਹੋ, ਖੁਸ਼ ਰਹੋ, ਲੇਕਿਨ ਸ਼ਰਤਾਂ ਪੂਰੀਆਂ ਕਰਕੇ ਰਹੋ। ਜੇ ਹਿਮਾਚਲ ਕਾਨੂੰਨ ਬਣਾ ਸਕਦਾ ਆਪਣੀ ਹੋਂਦ ਬਚਾਉਣ ਲਈ, ਪੰਜਾਬ ਕਿਉਂ ਨਹੀਂ? ਔਰ ਪ੍ਰਧਾਨ ਮੰਤਰੀ ਸਾਹਿਬ, ਤੁਸੀਂ ਭੁੱਲ ਗਏ, ਤੁਹਾਡੇ ਆਪਣੇ ਸੂਬੇ ਦੇ ਵਿੱਚ ਕਾਨੂੰਨ ਹੈ, ਗੁਜਰਾਤ ਵਿੱਚ ਕਿ ਕੋਈ ਬਾਹਰੋਂ ਜਾ ਕੇ ਗੈਰ ਗੁਜਰਾਤੀ ਜ਼ਮੀਨ ਨਹੀਂ ਲੈ ਸਕਦਾ, ਵੋਟਰ ਨਹੀਂ ਬਣ ਸਕਦਾ ਤੇ ਨਾ ਨੌਕਰੀ ਲੈ ਸਕਦਾ। ਉਹ ਦੇਖੋ, ਸਾਨੂੰ ਦੱਸਦੇ ਨੇ ਪੜ੍ਹੇ ਲਿਖੇ ਲੋਕ ਤੇ ਸਾਨੂੰ ਜਾਣ ਕੇ ਨਫ਼ਰਤ ਫੈਲਾਉਣ ਵਾਸਤੇ ਕਿ ਜਿਹੜਾ ਪੰਜਾਬ ਦੇ ਵਿੱਚ ਬਿਹਾਰੀ ਵੋਟਰ ਹੈ, ਉਹ ਖਹਿਰੇ ਦੇ ਖਿਲਾਫ ਵੋਟਾਂ ਪਾਵੇ, ਉਹ ਕਾਂਗਰਸ ਦੇ ਖਿਲਾਫ ਵੋਟਾਂ ਪਾਵੇ। ਦੋਸਤੋ, ਇਲੈਕਸ਼ਨ ਜਿੱਤ ਹਾਰ ਉਸ ਵਾਹਿਗੁਰੂ ਦੇ ਹੱਥ ਵਿੱਚ ਆ। ਇਲੈਕਸ਼ਨ ਜਿੱਤ ਹਾਰ ਦਾ ਨਤੀਜਾ ਪੰਜਾਬ ਦੀ ਹੋਂਦ ਦੇ ਮੁਕਾਬਲੇ ਤੇ ਇੰਨਾ ਕੁ ਆ, ਮੈਂ ਭਾਵੇਂ 100 ਵਾਰੀ ਹਾਰਾਂ, ਪਰ ਮੈਂ ਆਪਣੇ ਪੰਜਾਬ ਲਈ ਖੜਦਾ ਵਾਂ, ਉਸ ਪੰਜਾਬ ਲਈ ਮੈਂ ਜਾਨ ਦਿੰਦਾ ਵਾਂ, ਉਸ ਪੰਜਾਬ ਲਈ ਮੈਂ ਜੇਲ੍ਹ ਜਾਣ ਨੂੰ ਤਿਆਰ ਆ। ਮੈਂ ਉਸੇ ਕਾਨੂੰਨ ਤੇ ਖੜਾ। ਮੇਰੇ ਵੀਰੋ, ਕੁਝ ਸੁਣ ਲਓ, ਮੈਂ ਚਾਹੂੰ ਔਰ ਜਿੱਦਣ ਵਾਹਿਗੁਰੂ ਨੇ ਸਾਡੀ ਸਰਕਾਰ ਬਣਾਈ, ਸਭ ਤੋਂ ਪਹਿਲਾ ਕਾਨੂੰਨ ਇਹੀ ਬਣੇਗਾ ਕਿ ਕੋਈ ਵੀ ਬੰਦਾ ਬਾਹਰੋਂ ਆਣ ਕੇ ਸਾਡੀਆਂ ਸਰਕਾਰੀ ਨੌਕਰੀਆਂ ਨਹੀਂ ਲੈ ਸਕਦਾ। ਮੇਰਾ ਜ਼ੋਰ ਹੋਣ ਲੱਗ ਗਿਆ ਬਹੁਤ, ਗੱਲਾਂ ਇਹਦੇ ਖਿਲਾਫ ਨੇ ਬਹੁਤ। ਮਾਂ ਦੀ ਝੂਠੀ ਸਹੁੰ, ਭਗਵੰਤ ਮਾਨ ਏਦਾਂ ਖੜਾ ਹੋ ਕੇ ਬਰਨਾਲੇ, ਮੈਂ ਆਪਣੇ ਮਾਤਾ ਦੀ ਸਹੁੰ ਖਾਨਾ, ਅੱਜ ਤੋਂ ਬਾਅਦ ਮੈਂ ਸ਼ਰਾਬ ਨਹੀਂ ਪੀਊਂਗਾ। ਤੀਜੇ ਦਿਨ ਨਾਲੀ ਚ ਮੂਧਾ ਡਿੱਗਿਆ ਪਿਆ, ਪੱਗ ਲੱਥੀ ਹੋਈ ਸੀਗੀ, ਡਿੱਗਦਾ ਫਿਰਦਾ ਸੀ ਐ ਕਰਕੇ। ਮੁੱਖ ਮੰਤਰੀ ਪੰਜਾਬ ਆ, ਤੁਹਾਨੂੰ ਬਾਜਵਾ ਸਾਹਿਬ ਦੱਸ ਕੇ ਆ, ਮੂੰਹ ਨਾਲ ਜੂਠੀ ਬੋਤਲ ਪੀ ਕੇ ਉਹੀ ਸਿਰ ਚ ਪਾ ਲਈ। ਕੋਈ ਸਿਰ ਚ ਸਵਾਹ ਪਾਉਣਾ ਤਾਂ ਦੱਸਿਓ ਮੈਨੂੰ। ਇਹ ਦਸਤਾਰ ਆ, ਇਹ ਦਸਤਾਰ ਹੈ, ਇਹਦੀ ਇਹਨੂੰ ਇੱਜ਼ਤ ਕਰਨੀ ਚਾਹੀਦੀ ਆ। ਪਰ ਉਹਦੇ ਤੋਂ ਆਪਾਂ ਕੀ ਉਮੀਦ ਕਰਦੇ ਆ? ਨੌਜਵਾਨਾਂ ਨੇ ਵੇਖਿਆ ਹੋਣਾ, ਕਬੱਡੀ ਦੇ ਟੂਰਨਾਮੈਂਟ 'ਚ ਬੋਲਦਾ ਸੀ, ਜਿਹੜਾ ਕਮੈਂਟੇਟਰ ਬੋਲਦੇ, ਗਰਮੀ ਲੱਗਦੀ ਹੋਣੀ ਆ, ਇੱਕ ਹੱਥ ਮਾਈਕ ਫੜੇ, ਪੱਗ ਲਾ ਕੇ ਹੁੰਦਾ ਹੈ। ਉਹ ਜਿਹੜੇ ਬੰਦੇ ਨੂੰ ਪੱਗ ਦੀ ਨਹੀਂ ਕਦਰ, ਜਿਨ੍ਹਾਂ ਨੂੰ ਸਿੱਖਾਂ ਦੇ ਲਾ ਕੇ ਅਸਾਮ 'ਚ ਭੇਜ ਰਿਹਾ, ਸਾਡੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਕੁੱਟ ਹੋਣ ਦੇ ਰਿਹਾ, ਇਹਦੇ ਤੋਂ ਤੁਸੀਂ ਕੀ ਲੱਭਦੇ ਹੋ? ਆ ਜਿਹੜੇ ਕੋਈ ਝਾੜੂ ਵਾਲੇ ਮੇਰੀ ਗੱਲ ਸੁਣਦੇ ਹੋ, ਕੀ ਲੱਭਦੇ ਹੋ ਇਹਦੇ ਕੋਲੋਂ? ਉਹ ਜਿੱਦਣ ਬਣਾਏਗਾ ਗੈਰ ਪੰਜਾਬੀ ਰਾਜ ਸਭਾ ਦੇ ਮੈਂਬਰ, ਰਾਘਵ ਚੱਢਾ, ਸੰਦੀਪ ਪਾਠਕ, ਅਖੇ ਅਸੀਂ ਤਾਂ ਰੇਹੜੀਆਂ ਵਾਲੇ, ਪੈਂਚਰਾਂ ਵਾਲੇ ਬਣਾਵਾਂਗੇ। ਭੈਣੋ, ਪਤਾ ਕਿਹਨੂੰ ਬਣਾਇਆ ਰਾਜ ਸਭਾ? ਜਲੰਧਰੋਂ 650 ਕਿੱਲੇ ਚ ਲਵਲੀ ਯੂਨੀਵਰਸਿਟੀ, ਅਸ਼ੋਕ ਮਿੱਤਲ, 25,000 ਕਰੋੜ ਦਾ ਮਾਲਕ, 25,000 ਕਰੋੜ ਦਾ ਰੇਹੜੀਆਂ ਵਾਲਾ, ਉਹਨੂੰ ਬਣਾਤਾ ਰਾਜ ਸਭਾ। ਦੂਜਾ ਕਿਹੜਾ ਬਣਾਇਆ? ਸੰਜੀਵ ਅਰੋੜਾ, ਸਭ ਤੋਂ ਵੱਡਾ ਬਿਲਡਰ ਲੁਧਿਆਣੇ ਦਾ, ਮੋਟੇ ਮੋਟੇ ਬੈਗ ਕੇਜਰੀਵਾਲ ਸਾਹਿਬ ਨੇ ਕਰੋੜਾਂ ਰੁਪਇਆ ਲੈ ਕੇ ਐਦਾਂ ਦੇ ਬੰਦੇ ਨਾਮਜ਼ਦ ਕਰਤੇ। ਉਹ ਝਾੜੂ ਵਾਲਿਆਂ ਨੂੰ ਮੇਰੀ ਬੇਨਤੀ ਆ, ਤੁਹਾਨੂੰ ਦਰੀਆਂ ਚੱਕਣ ਵਾਸਤੇ ਰੱਖਿਆ ਉਹਨੇ, ਸਿਰਫ ਕੁੱਟ ਖਾਣ ਵਾਸਤੇ ਰੱਖਿਆ ਵਾ, ਬੂਥਾਂ ਤੇ ਖੜਨ ਵਾਸਤੇ ਰੱਖਿਆ ਵਾ, ਸੋਸ਼ਲ ਮੀਡੀਆ ਤੇ ਗਾਲਾਂ ਕੱਢਣ ਤੇ ਖਾਣ ਲਈ ਰੱਖਿਆ। ਤੁਹਾਡੀ ਵਾਰੀ ਕਦੀ ਨਹੀਂ ਆਉਣੀ ਮੇਰੇ ਵੀਰੋ। ਇਸ ਕਰਕੇ ਆ ਮੈਂ ਖੜਾ, ਸਾਡਾ ਸਾਥ ਦਿਓ, ਪੰਜਾਬ ਨਾਲ ਖੜੀਏ, ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਗਰੀਬਾਂ ਦੀ ਗੱਲ ਕਰੀਏ, ਛੋਟੇ ਦੁਕਾਨਦਾਰ ਦੀ ਗੱਲ ਕਰੀਏ, ਬੇਜ਼ਮੀਨੇ ਦੀ ਗੱਲ ਕਰੀਏ। ਇੱਥੇ ਗੱਲ ਕੀਤੀ ਸਰਪੰਚ ਨੇ ਆਹ ਰਜਿਸਟਰੀਆਂ ਦੀ। ਇਹ ਮੈਂ ਜਾਣਕਾਰੀ ਲੈਣੀ ਪੈਣੀ ਆ ਕਿ ਤੁਹਾਡੇ ਪਲਾਟਾਂ ਦੀ ਕਿਸਮ ਕੀ ਆ। ਕੀ ਇਹ ਸੈਂਟਰਲ ਗਵਰਨਮੈਂਟ ਦੀ ਜ਼ਮੀਨ ਹੈ? ਕੀ ਇਹ ਸੂਬੇ ਦੇ ਗਵਰਨਮੈਂਟ ਦੀ ਜ਼ਮੀਨ ਹੈ? ਕੀ ਇਹ ਕਿਸੇ ਤਰ੍ਹਾਂ ਦੀ ਨਜ਼ੂਲ ਲੈਂਡ ਹੈ? ਅਗਰ ਇਹ ਜ਼ਮੀਨ ਦੀ ਰਜਿਸਟਰੀ ਕਾਨੂੰਨ ਅਨੁਸਾਰ ਹੋਣ ਯੋਗ ਹੋਈ, ਹਾਲਾਂਕਿ ਮੇਰਾ ਕੰਮ ਨਹੀਂਗਾ, ਇਹ ਪੰਜਾਬ ਸਰਕਾਰ ਦਾ ਕੰਮ ਆ, ਪਰ ਮੈਂ ਐਮਪੀ ਬਣਨ ਤੋਂ ਬਾਅਦ, ਰਾਜਵਿੰਦਰ, ਤੁਸੀਂ ਮੈਨੂੰ ਚੇਤੇ ਕਰਾਉਣਾ, ਤੇ ਸਭ ਤੋਂ ਪਹਿਲੇ ਕੰਮਾਂ ਵਿੱਚ ਸਰਕਾਰ ਨੂੰ ਤੁਹਾਡਾ ਲਿਖ ਕੇ ਭੇਜੂਗਾ। ਮੇਰਾ ਤੁਹਾਡਾ ਕਹਿਣਾ, ਤੁਹਾਨੂੰ ਮਾਲਕ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਨੋਟ ਕਰ ਲਓ, ਮੈਂ ਮਾਲਕ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਕੱਲ ਨੂੰ ਕੋਈ ਬਣਾਇਆ ਹੀ ਨਹੀਂ ਜੀ, ਤੇ ਜੋ ਉਹਦੇ 'ਚ ਕੋਈ ਅੜਿੱਕਾ ਹੋਇਆ ਕਾਨੂੰਨੀ, ਮੁਸ਼ਕਲ ਹੁੰਦੀ ਹੈ, ਪਰ ਮੈਂ ਮੁੱਦਾ ਜ਼ਰੂਰ ਚੁੱਕੂੰਗਾ। ਸੋ ਸਭ ਨੂੰ ਅਪੀਲ ਹੈ, ਹਾਸਾ ਮਜ਼ਾਕ ਵੀ ਕੀਤਾ, ਮੈਂ ਕਦੀ ਤਾਂ ਬੋਲਦਾ ਨਹੀਂਗਾ ਕਦੇ ਵੀ, ਮੈਂ ਬਹੁਤ ਸੰਜੀਦਾ ਸਪੀਕਰ ਹਾਂ, ਮੈਂ ਬਿਲਕੁਲ ਐਨ ਸੀਰੀਅਸਲੀ ਬੋਲਦਾ, ਪਰ ਅੱਜ ਮੈਨੂੰ ਤੁਹਾਨੂੰ ਦੇਖ ਕੇ ਚੰਗਾ ਹੀ ਬੜਾ ਲੱਗਿਆ। ਮੈਨੂੰ ਤਾਂ ਐਂ ਲੱਗਦਾ ਵਾ ਵੀ ਜਿੱਦਾਂ ਦੂਜੀਆਂ ਪਾਰਟੀਆਂ ਨੂੰ ਕੋਈ ਵੋਟਾਂ ਵੀ ਪੈਣਗੀਆਂ ਕਿ ਨਹੀਂ ਪੈਣਗੀਆਂ, ਐਂ ਲੱਗਦਾ ਜਿੱਦਾਂ ਸਾਰੀਆਂ ਵੋਟਾਂ ਆਪਣੇ ਨਾਲ ਨੇ। ਤਾਂ ਮੈਂ ਤੁਹਾਡਾ ਸਭ ਦਾ ਬੜਾ ਮਸ਼ਕੂਰ ਹਾਂ। ਮੈਂ ਹੁਣ ਫੇਰ ਅਪੀਲ ਕਰ ਦਿੰਦਾ ਫੇਰ, ਇੱਕ ਤਾਂ ਜੀ ਮੇਰੀ ਅਪੀਲ ਆ ਕਿਸਾਨ ਜਥੇਬੰਦੀਆਂ ਦੇ ਚਰਨਾਂ 'ਚ, ਮੈਂ ਤੁਹਾਡੇ ਲਈ ਲੜਿਆ ਹਮੇਸ਼ਾ ਸਾਰੀ, ਮੈਂ ਕਿਹਾ ਵੋਟਾਂ ਪਾਓ। ਮੈਂ ਅਪੀਲ ਕਰਦਾ ਅਕਾਲੀਆਂ ਦੇ ਚਰਨਾਂ 'ਚ, ਉਹ ਤੁਹਾਡੇ ਸੁਖਬੀਰ ਹੋਣੀ ਗੱਦਾਰ ਨੇ, ਅਕਾਲੀ ਤਾਂ ਪਿੰਡਾਂ 'ਚ ਬਹੁਤ ਚੰਗੇ, ਤੁਸੀਂ ਵੀ ਪਾਓ। ਉਹ ਝਾੜੂ ਵਾਲਿਆਂ ਨੂੰ ਕਹਿਣਾ ਚਾਹੁੰਦਾ, ਤੁਸੀਂ ਵੀ ਬੜੇ ਜਜ਼ਬਾਤੀ ਬੰਦੇ ਹੋ ਮੇਰੇ ਵਰਗੇ, ਕਿਉਂਕਿ ਮੈਂ ਵੀ ਜਜ਼ਬਾਤੀ ਬੰਦਾ ਆ। ਬਾਜਵਾ ਸਾਹਿਬ ਕਹਿ ਕੇ ਗਏ ਨਾ ਕਿ ਦਿਮਾਗ ਤੋਂ ਸੋਚਿਆ ਕਰੋ, ਨਹੀਂ, ਮੈਂ ਦਿਲੋਂ ਹੀ ਸੋਚਦਾ ਵਾਂ, ਕਿਉਂਕਿ ਦਿਲ ਦਾ ਸੋਚਿਆ ਉਸ ਵਾਹਿਗੁਰੂ ਰੱਬ ਦੀ ਅਦਾਲਤ ਵਿੱਚ ਸੱਚਾ ਹੀ ਹੁੰਦਾ। ਇਸ ਕਰਕੇ ਮੈਂ ਝਾੜੂ ਵਾਲਿਆਂ ਨੂੰ ਵੀ ਕਹਿਣਾ, ਸਾਡਾ ਸਾਥ ਦਿਓ। ਸਾਡੇ ਨਾਲ ਸੀਪੀਆਈ, ਸੀਪੀਐਮ, ਸੀਪੀਆਈ ਐਮਐਲ, ਸਾਰੇ ਕਮਿਊਨਿਸਟ ਪਾਰਟੀਆਂ ਸਾਡੇ ਨਾਲ ਨੇ, ਤੇ ਜਿਸ ਨਾਲ ਤੁਸੀਂ ਹੋਵੋ, ਉਹ ਕਹਿੰਦੇ ਨੇ ਆਵਾਜ਼ੇ ਖਲਕਤ ਨਗਾਰਾ-ਏ ਖੁਦਾ, ਤੁਹਾਡੀ ਆਵਾਜ਼ ਵਿੱਚ ਉਸ ਪਰਮਾਤਮਾ, ਅੱਲਾ, ਈਸ਼ਵਰ, ਰੱਬ, ਵਾਹਿਗੁਰੂ ਦੀ ਆਵਾਜ਼ ਵਸਦੀ ਆ। ਇਸ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਚੋਣ ਨਿਸ਼ਾਨ ਮੇਰਾ ਹੱਥ ਪੰਜਾ। ਹੁਣ ਮਾਰੋ ਜ਼ੋਰਦਾਰ ਤਾੜੀ ਤੇ। ਬਸ ਮੇਰਾ ਢਿੱਡ ਭਰ ਗਿਆ, ਮੇਰੇ ਆਹ ਥਾਪੀ ਐ ਵਧੀਆ ਆ ਗਈ। ਤੁਸੀਂ ਦੇਖਿਓ, ਤੁਸੀਂ ਮੈਨੂੰ ਰੋਕਿਆ ਕਰਨਾ ਕਿ ਖੈਰੇ ਘੱਟ ਕੰਮ ਕਰ, ਮੈਂ ਭੱਜ ਭੱਜ ਕੇ ਕੰਮ ਕਰਨ ਵਾਲਾ ਬੰਦਾ। ਧੰਨਵਾਦ ਜੀ।
ਹੈਲੋ।